ਸਤਿ ਸ਼੍ਰੀ ਅਕਾਲ ਦੋਸਤੋ, public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਏ ਹਾਂ। ਮਹਾਰਾਜਾ ਅਗਰਸੈਨ ਜੀ ਦੀ ਪ੍ਰਤਿਮਾ ਤੋਂ ਲੈ ਕੇ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੱਕ ਜਿਹੜੀ ਨਵੀਂ ਸੜਕ ਦਾ ਜਿਹੜਾ ਕੰਮ ਹੁਣ ਬਹੁਤ ਹੀ ਜਲਦ ਸ਼ੁਰੂ ਹੋਣ ਜਾ ਰਿਹਾ ਤੇ ਮੌਕੇ ਤੇ ਹੀ ਅੱਜ ਕੈਬਨਿਟ ਮਨਿਸਟਰ ਚੇਤਨ ਸਿੰਘ ਜੋੜਾਮਾਜਰਾ ਵੱਲੋਂ ਰਿਬਨ ਕੱਟ ਦਿੱਤਾ ਗਿਆ ਤੇ ਮੌਕੇ ਤੇ ਹੀ ਜਿਹੜੇ PWD ਦੇ ਮਹਿਕਮੇ ਦੇ ਇੰਜੀਨੀਅਰ ਨੇ ਜਾਂ SDO ਨੇ ਜਾਂ JI ਨੇ, ਮੌਕੇ ਤੇ ਮੌਜੂਦ ਰਹੇ ਤੇ ਸਮਾਣਾ ਦੇ SDM Richa Goyal ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਕਿਹਾ ਗਿਆ ਕੈਬਨਿਟ ਮਨਿਸਟਰ ਚੇਤਨ ਸਿੰਘ ਜੋੜਾਮਾਜਰਾ ਵੱਲੋਂ ਕਿ ਇਸ ਸੜਕ ਦਾ ਜਿਹੜਾ ਕੰਮ ਹੈ ਹੁਣ ਬਹੁਤ ਜਲਦ ਸ਼ੁਰੂ ਹੋਣ ਜਾ ਰਿਹਾ, ਕਿਉਂਕਿ ਕਾਫੀ ਲੰਬੇ ਟਾਈਮ ਤੋਂ ਸ਼ਹਿਰ ਦੇ ਲੋਕਾਂ ਦੇ ਵੱਲੋਂ ਮੰਗ ਸੀ ਕਿ ਇਸ ਸੜਕ ਨੂੰ ਬਣਾ ਦਿੱਤਾ ਜਾਵੇ ਤੇ 7 ਕਰੋੜ 18 ਲੱਖ ਰੁਪਏ ਦੀ ਗ੍ਰਾਂਟ ਦੇ ਨਾਲ ਇਹ ਸੜਕ ਜਿਹੜੀ ਹੁਣ ਬਹੁਤ ਜਲਦ ਬਣਨ ਜਾ ਰਹੀ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਕਿੰਨੇ ਦਾ ਇਹ ਜੋ ਪਟਿਆਲਾ ਰੋਡ ਜਿਹੜਾ ਹੋ ਰਿਹਾ, ਘੱਗਰ ਬਾਈਪਾਸ ਹੈ ਔਰ ਪਰਲਾ, ਦੋਨਾਂ ਦਾ ਕਿੰਨਾ ਕੰਸਟਰਕਸ਼ਨ ਜਾਰੀ ਹੈ?
ਇਹ ਜਿਹੜਾ ਸਲਿੱਪ ਰੋਡ ਹੈ ਜਿਹੜੀ ਇਹ ਬਣਨੀ ਹੈ, ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਚੌਕ ਤੋਂ ਲੈ ਕੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਉਹਦੇ ਤੱਕ, ਸਟੈਚੂ ਤੱਕ ਹੈ ਜਿਹੜੀ, ਇਹਨੇ 18-18 ਫੁੱਟ ਦੋਨੋਂ ਪਾਸੇ ਜਿਹੜੀ ਬਣਨੀ ਹੈ ਔਰ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਤੋਂ ਲੈ ਕੇ ਅੱਗੇ ਅਗਰਸੈਨ ਦੇ ਜਿਹੜੇ ਸਟੈਚੂ ਉੱਥੇ ਤੱਕ ਹੈ ਜਿਹੜੀ 2-2 ਮੀਟਰ ਜਿਹੜੀ ਬਣਨੀ ਹੈ। ਔਰ ਇਸ ਟੋਟਲ ਪ੍ਰੋਜੈਕਟ ਦੇ ਉੱਤੇ ਜਿਹੜਾ 7 ਕਰੋੜ 14 ਲੱਖ ਦੇ ਕਰੀਬ ਜਿਹੜਾ ਉਹ ਖਰਚਾ ਜਿਹੜਾ ਉਹ।
ਕਿੰਨੇ ਟਾਈਮ 'ਚ ਮੰਤਰੀ ਸਾਹਿਬ ਇਹ ਕੰਪਲੀਟ ਹੋ ਜਾਏਗਾ?
ਦੇਖੋ ਜੀ, ਸ਼ੁਰੂਆਤ ਹੋ ਗਈ, ਮੈਨੂੰ ਲੱਗਦਾ ਜ਼ਿਆਦਾ ਟਾਈਮ ਨਹੀਂ ਲੱਗਣਾ, ਸਾਲ ਦੇ ਵਿੱਚ ਵਿੱਚ ਹੈ ਜਿਹੜਾ ਸਾਰਾ ਪ੍ਰੋਜੈਕਟ ਹੈ ਜਿਹੜਾ ਕੰਪਲੀਟ। ਕੋਈ ਇੱਦਾਂ ਦਾ ਮੇਰੇ ਸਾਹਮਣੇ ਤਾਂ ਕੋਈ ਇੱਦਾਂ ਦਾ ਆਇਆ ਨਹੀਂ ਕੋਈ ਇੱਦਾਂ ਦਾ ਕੋਈ ਨਜਾਇਜ਼ ਕਬਜ਼ਾ ਹੋਇਆ ਹੋਇਆ। ਬਾਕੀ ਜੋ ਕੋਈ ਪਹਿਲਾਂ ਦੇ ਹੋਏ ਹੋਏ ਨੇ ਉਹ ਅਲੱਗ ਚੀਜ਼ ਆ, ਅਸੀਂ ਨਾ ਨਜਾਇਜ਼ ਕਬਜ਼ਾ ਕਰਾਉਣਾ, ਨਾ ਸਾਨੂੰ ਲੋੜ। ਵੱਡੇ ਮਾਰਜਨ ਨਾਲ ਜਿੱਤੂਗੀ, ਕਿਉਂਕਿ ਜਲੰਧਰ ਦੇ ਲੋਕਾਂ ਨੇ ਜੋ ਪਿੱਛੇ ਉੱਥੇ ਸਰਕਾਰਾਂ ਰਹੀਆਂ ਨੇ ਉਹਨਾਂ ਤੋਂ ਦੁਖੀ ਨੇ ਔਰ ਜਿਸ ਏਰੀਏ ਦੇ ਵਿੱਚ ਹੁਣ ਇਲੈਕਸ਼ਨ ਸੀ ਜਲੰਧਰ ਪੱਛਮੀ ਦੇ ਵਿੱਚ, ਉਸ ਸੀਟ ਦੇ ਜਿਹੜੇ ਹਾਲਾਤ ਨੇ ਉਹ ਕੰਮਕਾਰ ਹੋਏ ਨਹੀਂ ਹਨ ਪਹਿਲੀਆਂ ਸਰਕਾਰਾਂ ਤੋਂ, ਬੜੇ ਬੁਰੇ ਹਾਲਾਤ ਨੇ। ਸੋ ਅਸੀਂ ਉਹਨਾਂ ਦੇ ਹਾਲਾਤਾਂ ਤੋਂ ਜਾਣੂ ਹੋਇਆ ਔਰ ਸਰਕਾਰ ਜਿਹੜੀ ਹੈਗੀ ਆ ਉੱਥੋਂ ਭਗਤ ਜੀ ਚੁਣੇ ਜਾਣਗੇ, ਭਗਤ ਜੀ ਨਾਲ ਰਲ ਕੇ ਜਿਹੜਾ ਉਸ ਹਲਕੇ ਦਾ ਜਿਹੜਾ ਵੱਧ ਤੋਂ ਵੱਧ ਕੰਮ ਵੀ ਕਰਵਾਇਆ।
High court, Punjab Haryana high court ਨੇ ਬਾਰਡਰ ਖਾਲੀ ਕਰਨ ਵਾਸਤੇ ਹੁਕਮ ਦਿਏ ਹੈ, ਇੱਕ ਹਫ਼ਤੇ ਦਾ ਟਾਈਮ ਦਿਏ ਹੈ, ਇਸ ਤੇ ਤੁਹਾਡੀ ਕੀ ਪ੍ਰਤੀਕਿਰਿਆ ਹੈ?
ਇਹ ਦੇਖੋ, ਪ੍ਰਤੀਕਿਰਿਆ ਤਾਂ ਕੁਛ ਨਹੀਂ ਹੈ। ਵੱਡੀ ਗੱਲ ਤਾਂ ਇਹ ਹੈ ਕਿ ਰਸਤੇ ਖੁੱਲ੍ਹੇ ਹੋਣੇ ਚਾਹੀਦੇ ਨੇ। ਜੇ ਕੋਈ ਦਿੱਲੀ ਜਾਂਦਾ, ਮੈਨੂੰ ਲੱਗਦਾ ਰੋਕਣਾ ਨਹੀਂ ਚਾਹੀਦਾ। ਸੋ ਜੇ ਦਿੱਲੀ ਜਾਂਦੇ ਉਹਨਾਂ ਨੇ ਕਿਤੇ ਨਾ ਕਿਤੇ ਜਗ੍ਹਾ ਲੈ ਕੇ ਬੈਠ ਹੀ ਜਾਣਾ ਸੀ ਜੇ ਕਿਸਾਨ ਜਾ ਰਹੇ ਸੀ। ਐਵੇਂ ਖਾਮਖਾਹ ਦਾ ਉੱਥੇ ਰੋਕਿਆ, ਉਹਦੇ ਨਾਲ ਜਿਹੜਾ ਪੰਜਾਬ ਦਾ ਕਰੋੜਾਂ ਰੁਪਏ ਦਾ ਜਿਹੜਾ ਰੈਵਨਿਊ ਹੈ ਉਹ ਖਤਮ ਹੋਇਆ, ਕਿਉਂਕਿ ਆਵਾਜਾਈ ਜਾਣ ਦੇ ਵਿੱਚ ਵੀ ਪ੍ਰਭਾਵਿਤ ਹੋਈ ਆ। ਕਿਉਂਕਿ ਜੇ ਉਹ ਚੱਕਿਆ ਜਾਂਦਾ, ਉੱਥੇ ਕਿਹੜਾ ਕੋਈ ਲੜਾਈ ਝਗੜਾ ਕਰਨਾ ਸੀ, ਦਿੱਲੀ ਜਾ ਕੇ ਗੱਲਬਾਤ ਕਰਨੀ ਸੀ, ਵਾਪਸ ਆ ਜਾਂਦੇ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਜਿਹੜਾ ਕੇਂਦਰ ਸਰਕਾਰ ਵੱਲੋਂ ਜਾਂ ਹਰਿਆਣਾ ਸਰਕਾਰ ਵੱਲੋਂ ਗਲਤ ਕਦਮ ਚੱਕਿਆ ਗਿਆ ਜਿਹੜਾ ਉੱਥੇ ਰੋਕਿਆ।
ਸਰਕਾਰ।